ਮਾਂ-ਪਿਓ ਦਾ ਇੰਨਾ ਸੋਹਣਾ ਪੁੱਤ ਨਹਿਰ ਦੇ ਕਿਨਾਰੇ ਖੇਡਣ ਤੋਂ ਬਾਅਦ ਕਿੰਜ ਉੱਥੋਂ ਨਾਰੀਅਲ ਚੱਕਣ ਦੇ ਲਈ ਚਲਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਸੇ ਵਿੱਚ ਹੀ ਰੁੜ ਜਾਂਦਾ ਹੈ। ਦੁਖਦ ਖਬਰ ਵਾਪਰੀ ਹੈ, ਜਿੱਥੇ ਕਿ ਭਾਖੜਾ ਨਹਿਰ ਦੇ ਵਿੱਚੋਂ ਨਾਰੀਅਲ ਕੱਢਦਿਆਂ ਇੱਕ ਬੱਚਾ ਨਹਿਰ ਦੇ ਵਿੱਚ ਡੁੱਬ ਗਿਆ, ਜਿਸ ਸੰਬੰਧੀ ਡੀਐਸਪੀ ਮੂਨਕ ਪਰਮਿੰਦਰ ਸਿੰਘ ਨੇ ਦੱਸਿਆ ਕਿ ਗੋਬਿੰਦ ਨਾਥ ਪੁੱਤਰ ਜੈਲਾਨਾਥ ਵਾਸੀ ਵਾਰਡ ਨੰਬਰ ਬਾਰਾਂ ਖਨੌਰੀ, ਚੌਵੀ ਮਾਰਚ ਨੂੰ ਥਾਣਾ ਖਨੌਰੀ ਵਿਖੇ ਇਤਲਾਹ ਦਿੱਤੀ ਗਈ ਸੀ ਕਿ ਉਸ ਦਾ ਨੌਂ ਸਾਲ ਦਾ ਲੜਕਾ ਪ੍ਰਿੰਸ ਦੁਪਹਿਰ ਦੇ ਸਮੇਂ ਤੋਂ ਹੀ ਲਾਪਤਾ ਹੈ, ਜਿਸ ਦੀ ਉਹਨਾਂ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਜਿੱਥੇ ਵੀ ਉਹ ਜਾ ਸਕਦਾ ਸੀ ਉੱਥੇ ਜਾ ਕੇ ਭਾਲ ਕੀਤੀ ਗਈ ਹੈ, ਪਰ ਉਸ ਦਾ ਕੁਝ ਵੀ ਪਤਾ ਨਹੀਂ ਚੱਲ ਸਕਿਆ। ਇਸ ਤੋਂ ਬਾਅਦ ਹੀ ਐਸਐਚਓ ਖਨੌਰੀ ਅਮਰਿਤ ਸਿੰਘ ਦੇ ਵੱਲੋਂ ਟੀਮ ਬਣਾ ਕੇ ਸ਼ਹਿਰ ਦੇ ਵਿੱਚ ਲੱਗੇ ਕੈਮਰਿਆਂ ਨੂੰ ਚੈੱਕ ਕੀਤਾ ਗਿਆ ਤਾਂ ਪਤਾ ਲੱਗਦਾ ਹੈ ਕਿ ਭਾਖੜਾ ਨਹਿਰ ਦੇ ਕੰਢੇ ਲੱਗੇ ਕੈਮਰਿਆਂ ਦੇ ਨੇੜੇ ਉਸ ਨੂੰ ਦੇਖਿਆ ਗਿਆ। ਚੌਵੀ ਮਾਰਚ ਨੂੰ ਦੁਪਹਿਰ ਕਰੀਬ ਪੌਣੇ ਕੁ ਬਾਰਾਂ ਵਜੇ ਬੱਚਾ ਭਾਖੜਾ ਨਹਿਰ ਦੇ ਕੰਢਿਓਂ ਪਾਣੀ ਦੇ ਵਿੱਚ ਤੈਰਦਾ ਆ ਰਿਹਾ ਸੀ। ਨਾਰੀਅਲ ਫੜਨ ਦੇ ਲਈ ਹੇਠਾਂ ਉਤਰਿਆ ਸੀ ਤਾਂ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਉਹ ਰੁੜ ਗਿਆ, ਜਿਸ ਸੰਬੰਧੀ ਥਾਣਾ ਖਨੌਰੀ ਦੇ ਵੱਲੋਂ ਟੀਮ ਬਣਾ ਕੇ ਹੁਣ ਬੱਚੇ ਦੀ ਭਾਲ ਕੀਤੀ ਜਾ ਰਹੀ ਹੈ। ਦੁਖਦ ਘਟਨਾ ਵਾਪਰਨ ਤੋਂ ਬਾਅਦ ਅਪੀਲ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਦੇ ਬੱਚੇ ਨਹਿਰਾਂ ਦੇ ਕੋਲ ਖੇਡਣ ਜਾਂਦੇ ਨੇ, ਉਹਨਾਂ ਨੂੰ ਰੋਕਿਆ ਜਾਵੇ। ਇੱਕ ਪਰਿਵਾਰ ਉਜੜ ਗਿਆ ਜਿਸ ਨੇ ਆਪਣਾ ਨੌਂ ਸਾਲ ਦਾ ਪੁੱਤ ਪ੍ਰਿੰਸ ਗਵਾ ਦਿੱਤਾ। ਬਾਕੀ ਬੱਚੇ ਅਜਿਹੀ ਗਲਤੀਆਂ ਨਾ ਕਰਨ, ਕਿਉਂ ਜੋ ਉਹ ਮਾਸੂਮ ਹੁੰਦੇ ਨੇ। ਬੱਚਿਆਂ ਨੂੰ ਨਹੀਂ ਲੱਗਦਾ ਕਿ ਉਹ ਇੰਜ ਕਰਨ ਦੇ ਨਾਲ ਕਿਸੇ ਹਾਦਸੇ ਦਾ ਸ਼ਿਕਾਰ ਹੋ ਸਕਦੇ ਨੇ। ਬੱਚੇ ਕੋਸ਼ਿਸ਼ ਕਰਦੇ ਨੇ ਕਿ ਅਸੀਂ ਇੰਜ ਕਰ ਲਵਾਂਗੇ। ਨਾਰੀਅਲ ਨੂੰ ਦੇਖ ਕੇ ਉਸਨੂੰ ਫੜਨ ਦੀ, ਖਾਣ ਦੀ ਇੱਛਾ ਹੋਈ ਤਾਂ ਉਸ ਨੂੰ ਫੜਨ ਲੱਗਦਾ ਹੈ, ਪਰ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਇਹ ਬੱਚਾ ਰੁੜ ਗਿਆ, ਜਿਸ ਤੋਂ ਬਾਅਦ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।